ਕਿ ਸਤਿਗੁਰੂ ਸੈਣ ਜੀ ਮਹਾਰਾਜ ਤੇ ਪਿਆਰਾ ਭਾਈ ਸਾਹਿਬ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਜ਼ਿਲ੍ਹਾ ਮੋਗਾ, ਹਲਕਾ ਬਾਘਾ ਪੁਰਾਣਾ ਦੇ ਵਿੱਚ ਸਮੂਹ ਸਾਧ ਸੰਗਤ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਹੀ ਵਧਾਈ ਦੇ ਪਾਤਰ ਨੇ। ਕਹਿੰਦੇ ਇੱਕ ਤੇ ਇੱਕ 11, ਤੇ ਸੰਗਤ ਦੇ ਨਾਲ ਹੀ ਸਹਿਯੋਗ, ਤੇ ਜਿੱਥੇ ਕਹਿੰਦੇ ਨੇ ਆਪਣੇ ਆਪਣੇ ਨਾਲ ਖੜ ਜਾਣ ਤਾਂ ਆਪਣਿਆਂ ਨੂੰ ਬਹੁਤ ਹੀ ਹੌਸਲਾ ਹੋ ਜਾਂਦਾ ਹੈ। ਸੋ ਮੈਂ ਜ਼ਿਲ੍ਹਾ ਮੋਗੇ ਦਾ ਪ੍ਰਧਾਨ ਸਰਦਾਰ ਚਰਨ ਸਿੰਘ ਗਿੱਲ, ਬਲਜੀਤ ਸਿੰਘ ਜੀ ਰੋਡੇ, ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਹਰਮਨ ਸਿੰਘ ਸਮਾਸੀਆ ਸਾਹਿਬ, ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਜਿੰਦਰ ਸਿੰਘ ਜੀ, ਹੋਰ ਵੀ ਜਿੰਨੇ ਸਾਡੇ ਇਸ ਇਲਾਕੇ ਦੇ ਆਗੂ ਸਾਹਿਬਾਨ ਨੇ, ਸਾਰੇ ਹੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਸੰਗਤਾਂ ਨੂੰ ਪ੍ਰੇਰਿਤ ਕਰਕੇ ਸਮਾਜ ਵਿੱਚ ਇਕੱਤਰ ਕਰਕੇ ਸਮਾਜ ਨੂੰ ਜੋੜਨ ਦਾ ਉਪਰਾਲਾ ਕੀਤਾ, ਸਾਰੇ ਹੀ ਵਧਾਈ ਦੇ ਪਾਤਰ ਨੇ। ਪਰ ਕੁਝ ਗੱਲਾਂ ਸਮਾਜ ਦੀਆਂ ਵੀ ਜ਼ਰੂਰੀ ਨੇ, ਇੱਕ ਦੂਸਰੇ ਨੂੰ ਦੱਸਣੀਆਂ, ਇੱਕ ਦੂਸਰੇ ਦੇ ਨਾਲ ਗੱਲਾਂ ਵਿਚਾਰ ਕਰਨੇ, ਕਿਉਂਕਿ ਆਪਣੀ ਜਿਹੜੀ ਸੈਣ ਸਮਾਜ ਏ, ਇਹ ਉਹ ਸਮਾਜ ਏ ਜਿਨ੍ਹਾਂ ਦਾ ਇਮਾਨਦਾਰੀ ਦੇ ਵਿੱਚ ਪਹਿਲੇ ਨੰਬਰ ਤੇ ਨਾਮ ਆਉਂਦਾ ਹੈ। ਜਦੋਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਹੁੰਦੀ ਏ, ਤਾਂ ਉਸ ਅਰਦਾਸ ਦੇ ਵਿੱਚ ਦੋ ਵਾਰੀ ਦੇ ਸਮਾਜ ਦਾ ਨਾਮ ਲਿਆ ਜਾਵੇ ਤਾਂ ਉਹ ਸਮਾਜ ਕੋਈ ਛੋਟੀ ਨਹੀਂ ਹੁੰਦੀ। ਲੇਕਿਨ ਸੋਚ ਹੈ ਆਪਣੀ ਆਪਣੀ। ਕਹਿੰਦੇ ਨੇ ਪੰਜ ਪਿਆਰੇ, ਜਦੋਂ ਅਰਦਾਸ ਹੁੰਦੀ ਤਾਂ ਪੰਜਾਂ ਪਿਆਰਿਆਂ ਵਿੱਚੋਂ ਭਾਈ ਸਾਹਿਬ ਸਿੰਘ ਜੀ, ਫਿਰ ਕਹਿੰਦੇ ਨੇ ਚਾਰ ਸਾਹਿਬਜ਼ਾਦੇ, ਫਿਰ ਉਸ ਤੋਂ ਬਾਅਦ ਕਹਿੰਦੇ 40 ਮੁਕਤੇ। 40 ਮੁਕਤਿਆਂ ਦੇ ਵਿੱਚ ਵੀ ਦੋ ਸ਼ਹੀਦ ਆਪਣੀ ਸੈਣ ਸਮਾਜ ਦੇ ਨੇ। ਜਦੋਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੁੰਦੀ ਏ ਤਾਂ ਉਸ ਅਰਦਾਸ ਦੇ ਵਿੱਚ ਜਦੋਂ ਇੱਕੇ ਸਮਾਜ ਦੇ ਪਰਿਵਾਰਾਂ ਦਾ ਦੋ ਵਾਰੀ ਨਾਮ ਆਵੇ ਤਾਂ ਉਹ ਸਮਾਜ ਦੱਸੋ ਵੀ ਕਿਸ ਗੱਲੋਂ ਘੱਟ ਏ। ਸੋ ਤੁਸੀਂ ਸਾਰੇ ਖੁਸ਼ੀ ਦੇ ਤੇ ਵਧਾਈ ਦੇ ਪਾਤਰ ਜੇ, ਜੋ ਐਡੀ ਵੱਡੀ ਸ਼ਖਸੀਅਤ ਦੇ ਮਾਲਕ ਉਹਨਾਂ ਦੇ ਵਿੱਚ ਤੁਹਾਨੂੰ ਬਿਰਾਜਮਾਨ ਕੀਤਾ ਗਿਆ। ਪਰ ਆਪਾਂ ਨੂੰ ਕੁਝ ਗੱਲਾਂ ਜਿਹੜੀਆਂ ਸੋਚਣੀਆਂ ਚਾਹੀਦੀਆਂ ਨੇ ਕਿ ਆਪਾਂ ਨੂੰ ਆਪਣੇ ਪਰਿਵਾਰਾਂ ਦੇ ਨਾਲ ਇਕੱਤਰ ਹੋਣਾ ਬਹੁਤ ਜ਼ਰੂਰੀ ਹੈ। ਸਮਾਜ ਦੇ ਦੁੱਖ ਸੁੱਖ 'ਚ ਆਉਣਾ ਬਹੁਤ ਜ਼ਰੂਰੀ ਹੈ। ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਹੋਵੇ ਤਾਂ ਉਸ ਨੂੰ ਕਮੀ ਨੂੰ ਪੂਰਾ ਕਰਨਾ ਵੀ ਬਹੁਤ ਜ਼ਰੂਰੀ ਹੈ। ਕਮੀਆਂ ਦੂਰ ਕਰਨੀਆਂ, ਸਮਾਜ ਜੋੜਨੀ, ਪਰਿਵਾਰ ਜੋੜਨੇ, ਇਹ ਕੋਈ ਛੋਟੀ ਗੱਲ ਨਹੀਂ ਹੁੰਦੀ।
ਸਤਿਗੁਰੂ ਸੈਣ ਜੀ ਮਹਾਰਾਜ ਜੀ ਉਹ ਭਗਤ ਹੋਏ ਨੇ। ਭਗਤ ਤਾਂ ਕਹਿੰਦੇ ਸਤਿਗੁਰ ਦੇ ਪਿਆਰੇ, ਅਕਾਲ ਪੁਰਖ ਦੇ ਪਿਆਰੇ ਹੋਏ ਨੇ। ਭਗਤਾਂ ਦੇ ਕਾਜ ਆਪ ਸਵਾਰੇ। ਭਗਤ ਤਾਂ ਗੁਰੂਆਂ ਦੇ ਹੋਏ ਨੇ, ਅਕਾਲ ਪੁਰਖ ਦੇ ਹੋਏ ਨੇ, ਪਰ ਉਹ ਭਗਤ ਸਤਿਗੁਰੂ ਸੈਣ ਜੀ ਮਹਾਰਾਜ ਉਹ ਭਗਤ ਹੋਏ ਨੇ ਜਿਨ੍ਹਾਂ ਦਾ ਰੂਪ ਧਾਰ ਕੇ ਅਕਾਲ ਪੁਰਖ ਧਰਤੀ ਤੇ ਆਇਆ। ਜੇ ਰੂਪ ਧਾਰਿਆ, ਉਹਦੀ ਦੇਹ ਧਾਰੀ ਉਸ ਅਕਾਲ ਪੁਰਖ ਦਾ ਸਿਰਫ ਸਤਿਗੁਰੂ ਸੈਣ ਜੀ ਮਹਾਰਾਜ ਦੀ। ਜਦੋਂ ਸਤਿਗੁਰੂ ਸੈਣ ਜੀ ਮਹਾਰਾਜ ਰਾਜਾ ਜੈਪਾਲ ਜੀ ਦੇ ਨਾਮ ਤੇ ਜੈਪੁਰ ਰਾਜਸਥਾਨ ਦੇ ਵਿੱਚ ਨਾਮ ਰੱਖਿਆ ਗਿਆ ਜੈਪੁਰ, ਉਹ ਰਾਜਾ ਜੈਪਾਲ ਹੁੰਦਾ ਸੀਗਾ। ਰਾਜੇ ਜੈਪਾਲ ਦੀ ਸੇਵਾ ਕਰਦਾ ਸੀ ਸਤਿਗੁਰੂ ਸੈਣ ਜੀ ਮਹਾਰਾਜ। ਉਹਦੀ ਪਿੱਠ ਤੇ ਕੋਹੜ ਦੇ ਇੱਕ ਕਹਿ ਸਕਦੇ ਕਿ ਫੋੜਾ ਹੁੰਦਾ ਸੀਗਾ ਤੇ ਰਾਜਾ ਸਤਿਗੁਰੂ ਸੈਣ ਜੀ ਮਹਾਰਾਜ ਉਸ ਫੋੜੇ ਨੂੰ ਸਾਫ਼ ਕਰਦਾ ਸੀ, ਸਫਾਈ ਕਰਦਾ ਸੀ ਤੇ ਉਹਨੂੰ ਚੈਨ ਦਿੰਦਾ ਸੀ ਤੇ ਉਹ ਆਪਦਾ ਦਿਨ ਕੱਢਦਾ ਸੀ, ਜਾ ਕੇ ਸੌਂਦਾ ਵੀ ਸੀ ਤੇ ਪਬਲਿਕ ਵਿੱਚ ਵੀ ਜਾਂਦਾ ਸੀ। ਤਾਂ ਇੱਕ ਦਿਨ, ਜਿਸ ਦਿਨ ਆਪਾਂ ਟਿੱਕਾ ਭਾਈ ਦੂਜ ਦਾ ਇਤਿਹਾਸ ਦਿਹਾੜਾ ਮਨਾਉਂਦੇ ਹਾਂ, ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਰੈਣ ਸਬਾਈ ਕੀਰਤਨ ਕਿਉਂ ਕੀਤਾ ਜਾਂਦਾ? ਜਦੋਂ ਵਿਸ਼ਵਕਰਮਾ ਜੀ ਦਾ ਦਿਨ ਸੀ ਤਾਂ ਸੰਗਤਾਂ, ਸਾਧੂ ਸੰਤ ਉਸ ਇਲਾਕੇ 'ਚ ਪਹੁੰਚੇ ਤਾਂ ਸਤਿਗੁਰੂ ਸੈਣ ਜੀ ਮਹਾਰਾਜ ਜੀ ਨੇ ਸਾਧੂ ਸੰਤਾਂ ਦੀ ਭਗਤੀ ਤੋਂ ਬਚਪਨ ਤੋਂ ਹੀ ਕਰਦੇ ਸੀਗੇ। ਸਾਧੂ ਸੰਤਾਂ ਦੀ ਭਗਤੀ ਜਿਹੜੀ ਹੈ, ਸਤਿਗੁਰੂ ਸੈਣ ਜੀ ਮਹਾਰਾਜ ਬਚਪਨ ਤੋਂ ਹੀ ਉਹਨਾਂ ਨੂੰ ਗੁਰੂ ਨਾਲ ਲਗਨ ਸੀ, ਤਾਂ ਉਹਨਾਂ ਦੀ ਭਗਤੀ ਦੇ ਵਿੱਚ ਲੀਨ ਹੋ ਕੇ ਉਹਨਾਂ ਦੀ ਸੇਵਾ ਕਰਦੇ ਰਹੇ, ਸੰਗਤਾਂ ਦੇ ਸੇਵਾ ਕਰਦੇ ਰਹੇ ਤਾਂ ਰਾਜ ਦੁਆਰੇ ਜਾਣ ਤੋਂ ਭੁੱਲ ਗਏ। ਰਾਜ ਦੁਆਰੇ ਜਦੋਂ ਨਹੀਂ ਪਹੁੰਚੇ ਤਾਂ ਅਗਲੇ ਦਿਨ ਸਤਿਗੁਰੂ ਸੈਣ ਜੀ ਮਹਾਰਾਜ ਨੇ ਜਦੋਂ ਜਾਣ ਦਾ ਟਾਈਮ ਆਇਆ, ਸੰਤ ਪ੍ਰਾਹੁਣੇ ਯਾਨੀ ਕਿ ਸਾਧੂ ਸੰਤ ਜਦੋਂ ਚਲੇ ਗਏ ਤਾਂ ਇਹਨਾਂ ਨੂੰ ਯਾਦ ਆਇਆ ਕਿ ਮੈਂ ਕੱਲ੍ਹ ਰਾਜੇ ਦੇ ਦੁਆਰ ਜਾਣਾ ਸੀ ਤਾਂ ਮੈਂ ਨਹੀਂ ਪਹੁੰਚਿਆ, ਤਾਂ ਰਾਜਾ ਜੈਪਾਲ ਮੇਰੇ ਨਾਲ ਬਹੁਤ ਜ਼ੁਲਮ ਕਰੇਗਾ। ਸੋ ਡਰਦਾ ਡਰਦਾ ਆਪਣੀ ਸੇਵਾ ਦਾ ਆਪਣੀ ਡਿਊਟੀ ਤੇ ਪਹੁੰਚੇ। ਜਦੋਂ ਪਹੁੰਚੇ ਤਾਂ ਰਾਜਾ ਆਪਦੇ ਆਸਣ ਤੇ, ਆਪਦੀ ਗੱਦੀ ਤੇ ਵਿਰਾਜਮਾਨ ਸੀਗਾ। ਜਦੋਂ ਵਿਰਾਜਮਾਨ ਤਾਂ ਉਸਨੇ ਵੇਖ ਕੇ ਗੱਦੀ ਤੋਂ ਉੱਠ ਕੇ ਹੱਥ ਜੋੜ ਕੇ ਰਾਜਾ ਜੈਪਾਲ ਤੇ ਉਹਦੀ ਧਰਮ ਪਤਨੀ ਉੱਠ ਕੇ ਸਤਿਗੁਰੂ ਸੈਣ ਜੀ ਮਹਾਰਾਜ ਨੂੰ ਹੱਥ ਜੋੜ ਕੇ ਕਹਿੰਦੇ ਕਿ ਸੈਣ ਜੀ, ਤੁਸੀਂ ਜੋ ਕੱਲ੍ਹ ਮੇਰੀ ਮਾਲਿਸ਼ ਕੀਤੀ ਹੈ, ਜਿਹੜੀ ਮੇਰੀ ਕੱਲ੍ਹ ਸੇਵਾ ਕੀਤੀ, ਮੇਰਾ ਜਿਹੜਾ ਕੋਹੜ ਹੈ, ਜਿਹੜਾ ਮੇਰਾ ਫੋੜਾ ਸੀ ਢੂਹੀ ਦੇ ਉੱਪਰ, ਉਹ ਬਿਲਕੁਲ ਠੀਕ ਹੋ ਗਿਆ। ਹੁਣ ਮੈਂ ਬਿਲਕੁਲ ਆਰਾਮ ਦੀ ਨੀਂਦ, ਬਹੁਤ ਸੁੱਖ ਦੀ ਨੀਂਦ ਰਾਤ ਸੁੱਤਾ ਵਾਂ ਤੇ ਮੈਂ ਹੁਣ ਬਿਲਕੁਲ ਠੀਕ ਹਾਂ। ਤਾਂ ਸਤਿਗੁਰੂ ਸੈਣ ਜੀ ਮਹਾਰਾਜ ਨੇ ਸੋਚਿਆ ਕਿ ਸ਼ਾਇਦ ਮੈਂ ਕੱਲ੍ਹ ਨਹੀਂ ਸੀ ਆਇਆ ਤੇ ਰਾਜੇ ਨੇ ਮੈਨੂੰ ਇਸ ਗੱਲ ਦਾ ਮਜ਼ਾਕ ਮੇਰਾ ਉਡਾਇਆ ਵਾ। ਮੈਂ ਮੈਨੂੰ ਇਸ ਚੀਜ਼ ਪ੍ਰਤੀ ਉਹਨੇ ਦੱਸਿਆ ਹੈ ਕਿ ਕੱਲ੍ਹ ਤੂੰ ਨਹੀਂ ਆਇਆ ਤਾਂ ਮੇਰਾ ਮਜ਼ਾਕ ਉਡਾਇਆ, ਨਾ ਕਿ ਮੈਂ ਕੋਈ ਸਜ਼ਾ ਦੇ ਸਕਾਂ। ਪਰ ਉਸੇ ਟਾਈਮ ਤੇ ਉਸ ਅਕਾਲ ਪੁਰਖ ਨੇ ਸਤਿਗੁਰੂ ਸੈਣ ਜੀ ਮਹਾਰਾਜ ਨੂੰ ਦਰਸ਼ਨ ਦੇ ਕੇ, ਜਿਹੜਾ ਆਪਾਂ ਟਿੱਕਾ ਭਾਈ ਤੋਂ ਇਤਿਹਾਸ ਸੁਣਾਉਂਦੇ ਆ, ਤਾਂ ਸਤਿਗੁਰੂ ਸੈਣ ਜੀ ਮਹਾਰਾਜ ਨੇ ਉਸ ਦਿਨ ਦਰਸ਼ਨ ਦੇ ਕੇ ਉਸ ਅਕਾਲ ਪੁਰਖ ਨੇ ਸਤਿਗੁਰੂ ਸੈਣ ਜੀ ਮਹਾਰਾਜ ਨੇ ਆਖਿਆ ਸੀਗਾ ਕਿ ਸੈਣ ਜੀ, ਕੱਲ੍ਹ ਤੂੰ ਮੇਰੇ ਸਾਧੂ ਸੰਤਾਂ ਦੀ ਸੇਵਾਦਾਰਾਂ ਦੀ ਸੇਵਾ ਵਿੱਚ ਰੁੱਝ ਗਿਆ ਸੈਂ, ਪਰ ਮੈਂ ਤੇਰੀ ਰਾਜੇ ਦੇ ਘਰ ਦੀ ਸੇਵਾ ਨਹੀਂ ਭੁੱਲਿਆ। ਤੇਰੀ ਸੇਵਾ ਦੀ ਜਗ੍ਹਾ ਤੇ ਮੈਂ ਆਪ ਆ ਕੇ ਰਾਜੇ ਦੀ ਸੇਵਾ ਕੀਤੀ। ਤਾਂ ਰਾਜਾ ਵੀ ਠੀਕ ਹੈ, ਰਾਜਾ ਬਿਲਕੁਲ ਠੀਕ ਕਹਿ ਰਿਹਾ। ਸਤਿਗੁਰੂ ਸੈਣ ਜੀ ਮਹਾਰਾਜ ਦੇ ਅੱਖਾਂ 'ਚ ਉਸ ਟਾਈਮ ਤੇ ਪਾਣੀ ਆ ਗਿਆ ਕਿ ਦੇਖੋ, ਮੈਂ ਸਾਧੂ ਸੰਤਾਂ ਦੀ ਸੇਵਾ 'ਚ ਸੀ, ਪਰ ਅਕਾਲ ਪੁਰਖ ਮੇਰੀ ਸੇਵਾ ਨਿਭਾਉਣ ਲਈ, ਮੇਰੀ ਡਿਊਟੀ ਨਿਭਾਉਣ ਵਾਸਤੇ ਧਰਤੀ ਤੇ ਆ ਕੇ ਉਹਨੇ ਰਾਜੇ ਦੀ ਸੇਵਾ ਕੀਤੀ। ਉਸ ਤੋਂ ਬਾਅਦ ਸਤਿਗੁਰੂ ਸੈਣ ਜੀ ਮਹਾਰਾਜ ਨੇ ਆਖਿਆ ਕਿ ਮੈਂ ਰੱਬ ਤੋਂ ਇਲਾਵਾ ਸੇਵਾ ਨਹੀਂ ਕਿਸੇ ਦੀ ਕਰਨੀ। ਤਾਂ ਉਸ ਰਾਜਾ ਜੈਪਾਲ ਤੇ ਉਹਦੀ ਧਰਮ ਪਤਨੀ ਨੇ, ਰਾਜਾ ਜੈਪਾਲ ਤੇ ਉਹਦੀ ਧਰਮ ਪਤਨੀ ਨੇ ਜਦੋਂ ਰਾਜਪਾਟ ਦੇ ਨਾਲ ਜਾ ਕੇ ਉਹਨੂੰ ਕਹਿੰਦੇ ਵੀ ਸਤਿਗੁਰੂ ਜੀ, ਅਸੀਂ ਉਹਨਾਂ ਨੂੰ ਜਦੋਂ ਉਹਨਾਂ ਗੱਲ ਸੱਚਾਈ ਦੱਸੀ ਸਤਿਗੁਰੂ ਸੈਣ ਜੀ ਮਹਾਰਾਜ ਨੇ ਵੀ ਕੱਲ੍ਹ ਮੈਂ ਨਹੀਂ ਸੀ ਆਇਆ, ਮੇਰੀ ਜਗ੍ਹਾ ਤੇ ਉਹ ਰੱਬ ਆਇਆ ਸੀ। ਤਾਂ ਰਾਜੇ ਦੇ ਵੀ ਅੱਖਾਂ 'ਚ ਪਾਣੀ ਆਇਆ, ਉਹਦੀ ਧਰਮ ਪਤਨੀ ਦੇ ਅੱਖਾਂ 'ਚ ਪਾਣੀ ਆਇਆ ਕਿ ਇੱਕ ਉਹ ਰੱਬ ਜਿਹੜਾ ਅਕਾਲ ਪੁਰਖ ਤੁਹਾਡਾ ਰੂਪ ਧਾਰ ਕੇ ਮੇਰਾ ਕੋਹੜ ਸਾਫ਼ ਕਰਦਾ ਰਿਹਾ, ਮੇਰੇ ਸਫਾਈ ਕਰਦਾ ਰਿਹਾ, ਮੇਰਾ ਲੱਤਾਂ ਨੱਪਦਾ ਰਿਹਾ, ਤੇ ਮੈਂ ਉਸ ਰੱਬ ਕੋਲੋਂ, ਉਹਦੇ ਕੋਲ ਲੱਤਾਂ ਨਪਾਈਆਂ, ਉਹਦੇ ਕੋਲ ਕੋਹੜ ਸਾਫ਼ ਆਪਣਾ ਕਰਾਇਆ। ਤਾਂ ਉਹਨਾਂ ਨੇ ਇੰਨਾ ਆਪਣਾ ਮਨ ਭਰ ਕੇ ਸਤਿਗੁਰੂ ਸੈਣ ਜੀ ਮਹਾਰਾਜ ਨੂੰ ਕਹਿੰਦੇ ਕਿ ਅੱਜ ਤੋਂ ਅਸੀਂ ਤੁਹਾਨੂੰ ਰਾਜ ਦੀ ਗੱਦੀ ਤੇ ਬਿਠਾਉਣਾ ਚਾਹੁੰਦੇ ਹਾਂ ਤੇ ਅਸੀਂ ਉਸ ਅਕਾਲ ਪੁਰਖ ਦੀ ਭਗਤੀ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਦੀ ਬਦੌਲਤ ਤੋਂ ਅੱਜ ਮੈਂ ਠੀਕ ਹੋਇਆ। ਉਹਨਾਂ ਦੇ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਸਤਿਗੁਰੂ ਸੈਣ ਜੀ ਮਹਾਰਾਜ ਨੇ ਆਖਿਆ ਕਿ ਮੈਂ ਰਾਜ ਪਾਟ ਤੇ ਨਹੀਂ ਬੈਠਣਾ। ਪਰ ਰਾਜੇ ਦੀ ਜਿੱਦ ਕਰਨ ਤੋਂ ਬਾਅਦ, ਉਹਨਾਂ ਦੀ ਧਰਮ ਪਤਨੀ ਦੀ ਜਿੱਦ ਕਰਨ ਤੋਂ ਬਾਅਦ ਰਾਜੇ ਨੂੰ ਅੱਠ ਪਹਿਰ, ਯਾਨੀ ਕਿ 24 ਘੰਟੇ ਲਈ ਰਾਜਾ ਆਪਣਾ ਸਤਿਗੁਰੂ ਸੈਣ ਜੀ ਮਹਾਰਾਜ ਦੀ ਗੱਦੀ ਤੇ ਬਿਰਾਜਮਾਨ ਹੋਏ ਸੀ। ਤਾਂ ਉਹਨਾਂ ਦੇ ਪੈਰ ਧੋ ਕੇ ਰਾਜਾ ਜੈਪਾਲ ਦੀ ਧਰਮ ਪਤਨੀ ਉਹਨਾਂ ਦਾ ਪਾਣੀ ਪੀਂਦਾ ਸੀ। ਆਪਾਂ ਸਤਿਗੁਰੂ ਸੈਣ ਜੀ ਮਹਾਰਾਜ ਦਿਲੋਂ ਹੋ ਕੇ ਮੰਨੀਏ ਤਾਂ ਸਹੀ, ਉਹਦੇ ਅੱਗੇ ਆਪਣਾ ਕੁਝ ਦਿਲ ਦੇ ਦੁੱਖ ਤਾਂ ਦੱਸ ਕੇ ਰੱਖੀਏ, ਤਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਦੀ ਘਾਟ ਨਹੀਂ ਪਏਗੀ। ਤੁਹਾਡੀ ਜੇਬ ਤੇ ਭਾਵੇਂ ਰੁਪਈਆ ਇੱਕ ਨਾ ਹੋਵੇ, ਉਹ ਸਤਿਗੁਰੂ ਸੈਣ ਜੀ ਮਹਾਰਾਜ ਨੂੰ ਯਾਦ ਕਰਕੇ ਤੁਸੀਂ ਕਹਿ ਲਓ ਕਿ ਪਰਮਾਤਮਾ, ਇਹ ਮੇਰੇ ਕਾਰਜ, ਇਹ ਮੇਰਾ ਕੰਮ, ਇਹ ਮੇਰਾ ਸਾਰਾ ਕੁਝ ਤੂੰ।
ਵੀ ਸਵਾਰਨਾ ਜਿਸ ਤਰ੍ਹਾਂ ਮਰਜ਼ੀ ਸਵਾਰ, ਜੇ ਪਰਮਾਤਮਾ ਨਾ ਤੁਹਾਡਾ ਕੰਮ ਸਵਾਰੇ ਤਾਂ ਮੈਂ ਖੁਦ, ਕਿਉਂਕਿ ਮੈਂ ਪਰਖਿਆ ਹੋਇਆ ਵਾ, ਮੈਂ ਇਸ ਚੀਜ਼ ਦਾ ਦੇਣਦਾਰ ਬੈਠਾ। ਕਦੇ ਸਤਿਗੁਰੂ ਜੀ ਨੂੰ ਦਿਲੋਂ ਹੀ ਸੱਚੇ ਮਨੋਂ ਯਾਦ ਕਰਕੇ ਵੇਖਿਆ ਜੇ ਤੇ ਤੁਹਾਡੀ ਕਦੇ ਸਤਿਗੁਰੂ ਸੈਣ ਜੀ ਮਹਾਰਾਜ ਪਿੱਠ ਨਹੀਂ ਲੱਗਣ ਦੇਗਾ। ਤੁਸੀਂ ਉਸ ਕੌਮ ਵਿੱਚੋਂ ਜੇ, ਉਹਨਾਂ ਭਗਤਾਂ ਦੇ ਵੰਸ਼ ਵਿੱਚੋਂ ਜੇ ਤੁਸੀਂ, ਜਿਨ੍ਹਾਂ ਦਾ ਐਡਾ ਵੱਡਾ ਇਤਿਹਾਸ ਹੈ। ਜੇ ਪੰਜ ਮੋਤੀ ਦਸਵੇਂ ਪਾਤਸ਼ਾਹ ਨੇ ਚੁਣੇ, ਉਹਨਾਂ ਪੰਜਾਂ ਮੋਤੀਆਂ ਚੋਂ ਪਿਆਰਾ ਭਾਈ ਸਾਹਿਬ ਸਿੰਘ ਜੀ ਬੀਦਰ ਤੋਂ ਚੱਲ ਕੇ ਆਇਆ, ਤਾਂ ਉਹ ਵੀ ਤੁਹਾਡੀ ਕੌਮ ਚੋਂ। ਜੇ ਭਗਤਾਂ ਦੇ ਵਿੱਚੋਂ ਲਿਆ ਗਿਆ ਨਾਮ ਸਤਿਗੁਰੂ ਸੈਣ ਜੀ ਮਹਾਰਾਜ ਜੀ, ਤਾਂ ਉਹ ਵੀ ਤੁਹਾਡੀ ਸੈਣ ਸਮਾਜ ਚੋਂ। ਜੇ 40 ਮੁਕਤਿਆਂ ਵਿੱਚੋਂ ਤੁਹਾਡੇ ਨਾਮ ਆਏ ਨੇ, ਉਹ ਵੀ ਤੁਹਾਡੇ ਸੈਣ ਸਮਾਜ ਚੋਂ। ਪਰ ਕਿਉਂ ਆਪਾਂ ਆਪਣੀ ਸਮਾਜ ਨੂੰ ਪਿੱਛਾ ਨਹੀਂ ਕਰਨਾ ਚਾਹੀਦਾ? ਸਮਾਜ ਨੂੰ ਹਮੇ ਅੱਗੇ ਲਿਆ ਕੇ ਆਪਣੇ ਆਪ ਨੂੰ ਸਮਾਜ ਦਾ ਫਖਰ ਹੋਣਾ ਚਾਹੀਦਾ। ਮੈਂ ਫਖਰ ਨਾਲ ਕਹਿੰਦਾ ਵਾਂ, ਹੁਣ ਵੀ ਅਸੀਂ ਜਦੋਂ ਆ ਰਹੇ ਸੀ ਵਾਪਸ ਇੱਧਰੋਂ, ਤਾਂ ਸਾਡੀ ਆਪਸ ਵਿੱਚ ਗੱਲ ਸਰਦਾਰ ਬਹਾਦਰ ਸਿੰਘ ਹੋਣੀ ਸਾਰੇ ਜਣੇ ਬੈਠੇ ਸੀ, ਗੱਲ ਗੱਡੀ 'ਚ ਇਹੋ ਗੱਲ ਚੱਲ ਰਹੀ ਸੀਗੀ ਕਿ ਜਦੋਂ ਸੰਸਥਾ ਬਣੀ ਸੀ ਨਾ ਆਲ ਓਵਰ ਇੰਡੀਆ ਦੀ, ਅਸੀਂ ਟੋਟਲ 10 ਤੋਂ 12 ਜਣੇ ਸੀ। ਜਦੋਂ ਪੂਰੇ ਭਾਰਤ ਵਿੱਚੋਂ ਸਮਾਜ ਦਾ ਨਾਮ ਨਹੀਂ ਸੀ ਇੰਨਾ ਹੈਗਾ, ਤਾਂ ਅਸੀਂ 10 ਤੋਂ 12 ਬੰਦੇ ਸੀ ਪੂਰੇ ਭਾਰਤ ਚੋਂ। ਫਰੀਦਾਬਾਦ ਸਾਡੀ ਪਹਿਲੀ ਮੀਟਿੰਗ ਹੋਈ ਸੀ। ਉਹ ਗੱਲਾਂ ਕਰਦੇ ਆ ਰਹੇ ਸੀ, ਗੁਰੂ ਸਾਹਿਬ ਚਰਨਾਂ 'ਚ ਬੈਠੇ, ਝੂਠ ਤਾਂ ਮਾਰਨਾ ਨਹੀਂ, ਸੱਚਾਈ ਹੈ। ਪਰ ਉਦੋਂ ਦੇ ਸਾਨੂੰ ਜੋ ਜਾਗ ਲੱਗੀ, ਚਾਹੇ ਮੈਂ ਛੋਟੀ ਉਮਰ ਦੀ ਹਾਂ, ਪਰ ਜਾਗ ਲੱਗੀ, ਲੋਕਾਂ ਨੂੰ ਪ੍ਰੇਰਿਤ ਕੀਤਾ, ਜਾਗਰਤੀ ਕੀਤੀ, ਲੋਕਾਂ ਨੂੰ ਡੋਰ ਟੂ ਡੋਰ ਜੋੜਿਆ। ਮੇਰੇ ਨਾਲ ਚਰਨਜੀਤ ਸਿੰਘ ਗਿੱਲ ਅੱਜ 15 ਸਾਲ ਤੋਂ ਜੁੜੇ ਹੋਏ ਨੇ। ਮੈਂ ਬਾਘੇ ਪੁਰਾਣੇ ਜਦੋਂ ਪਹਿਲੀ ਵਾਰੀ ਆਇਆ ਸੀਗਾ, ਚਲੋ ਜਦੋਂ ਬੰਦਾ ਜਾਂਦਾ ਇਕੱਲੇ, ਕਿਸੇ ਵੇਲੇ ਕੋਈ ਬੰਦੇ ਚੰਗੇ ਸਮਝਦੇ, ਕੋਈ ਮਾੜਾ ਸਮਝਦੇ ਨੇ। ਤਾਂ ਮੈਂ ਇੱਥੇ ਜਦੋਂ ਆਇਆ ਸੀ ਤਾਂ ਮੈਨੂੰ ਚਰਨਜੀਤ ਸਿੰਘ ਗਿੱਲ ਨਾਲ ਮਿਲਾਇਆ ਗਿਆ ਸੀ ਪਹਿਲੀ ਵਾਰੀ 15 ਸਾਲ ਪਹਿਲਾਂ। ਉਸ ਤੋਂ ਲੈ ਕੇ ਹੁਣ ਤੱਕ ਦੇਖ ਲਓ ਕਿ ਮਹਾਰਾਜ ਦੀ ਕਿਰਪਾ, ਜਿੱਥੇ ਜਗ੍ਹਾ ਜਾਣਾ ਉਹ ਸਤਿਗੁਰੂ ਦੀ ਬੜੀ ਕਿਰਪਾ, ਅਕਾਲ ਪੁਰਖ ਦੀ ਬਹੁਤ ਕਿਰਪਾ। ਪਰ ਮੈਂ ਕਹਿਣਾ ਕਿ ਗੁਰੂ ਸਾਹਿਬ ਦੀ ਸੇਵਾ, ਕੌਮ ਦੀ ਸੇਵਾ ਸੱਚੇ ਮਨੋਂ, ਸੱਚੇ ਦਿਲੋਂ ਕਰਿਆ ਕਰੋ। ਕਦੇ ਵੀ ਜ਼ਿੰਦਗੀ ਸਤਿਗੁਰ ਤੁਹਾਨੂੰ ਪਿੱਠ ਨਹੀਂ ਤੁਹਾਡੀ ਲੱਗਣ ਦੇਗਾ। ਸੋ ਇਸ ਜਗ੍ਹਾ ਤੇ ਪਹੁੰਚਣ ਤੇ, ਸਤਿਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜਾ ਮਨਾਉਣ ਤੇ ਜਿਨ੍ਹਾਂ ਸੰਗਤਾਂ ਦਾ ਸਹਿਯੋਗ ਆਇਆ, ਸਾਰੇ ਹੀ ਵਧਾਈ ਦੇ ਪਾਤਰ ਨੇ। ਗੁਰੂ ਮਹਾਰਾਜ ਜਿਨ੍ਹਾਂ ਜਿਨ੍ਹਾਂ ਨੇ ਜੋ ਜੋ ਸ਼ਰਧਾ ਨਾਲ ਸੇਵਾ ਕੀਤੀ ਹੈ, ਸੇਵਾ ਨਿਭਾਈ, ਸੇਵਾ ਦਿੱਤੀ ਹੈ, ਸਤਿਗੁਰੂ ਸਾਹਿਬ ਜੀ ਮਹਾਰਾਜ ਉਹਨਾਂ ਦੀ ਸੇਵਾ ਮਨਜ਼ੂਰ ਕਰੇ। ਜਿਸ ਭਾਵਨਾ ਨਾਲ ਸੇਵਾ ਲਾਈ, ਉਹ ਸੇਵਾ ਮਨਜ਼ੂਰ ਕੀਤੀ ਜਾਵੇ। ਸੋ ਸਾਰੀ ਸੰਗਤ, ਸਾਰਾ ਜ਼ਿਲ੍ਹਾ ਮੋਗਾ, ਬਾਘਾ ਪੁਰਾਣਾ, ਸਾਰੇ ਪਰਿਵਾਰ ਵਧਾਈ ਦੇ ਪਾਤਰ ਨੇ। ਸੋ ਇੱਕ ਵਾਰ ਫਿਰ ਤੋਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਨਾਲ ਹੀ
ਸੈਣ ਸਮਾਜ ਮਹਾਸਭਾ ਪੰਜਾਬ ਦੇ ਪ੍ਰਧਾਨ ਸਰਦਾਰ ਪ੍ਰਤਾਪ ਸਿੰਘ ਜੀ ਫਿਰੋਜ਼ਪੁਰੀਆ, ਉਹ 2 ਮਿੰਟ ਵਾਸਤੇ ਸੰਗਤਾਂ ਨੂੰ ਆਉਣਗੇ, ਸੰਗਤਾਂ ਦੇ ਨਾਲ ਗੱਲਬਾਤ ਕਰਨਗੇ। ਦੂਜੇ ਉਸ ਤੋਂ ਬਾਅਦ ਬਹਾਦਰ ਸਿੰਘ ਜੀ ਢਿੱਲੋਂ, ਜੋ ਸਾਡੇ ਲੁਧਿਆਣੇ ਦੇ ਪ੍ਰਧਾਨ ਹੈ। ਪਹਿਲਾਂ ਹਾਜ਼ਰੀ ਸਰਦਾਰ ਬਹਾਦਰ ਸਿੰਘ ਜੀ ਢਿੱਲੋਂ।
ਠੀਕ
ਹੈ। ਇੰਨਾ ਉਹਦੇ ਵਿੱਚ ਭਿੱਜੇ ਹੋਏ ਸੀ
ਇਸ ਤਰ੍ਹਾਂ
ਕਿ ਉਹਨਾਂ ਨੂੰ ਹੋਰ ਕਿਸੇ ਚੀਜ਼ ਦੀ ਸੁੱਧ ਬੁੱਧ ਨਹੀਂ।
ਬੈਠੀ ਵੀ ਬਣਾ ਲਈ।
ਮਤਲਬ ਉਹ ਪਿਆਰ ਹੀ ਇੰਨਾ ਗੂੜ੍ਹਾ ਸੀ। ਤੇ ਜੇ ਅਸੀਂ ਗੁਰੂ ਦੇ ਨਾਲ ਇੰਨਾ ਗੂੜ੍ਹਾ ਪਿਆਰ ਕਰਦੇ ਹਾਂ, ਤੇ ਫਿਰ ਸਾਡੇ ਸਾਰੇ ਕਾਰਜ ਗੁਰੂ ਆਪ ਹੀ ਸਵਾਰਦਾ ਹੈ। ਇਸ ਕਰਕੇ ਜਿਵੇਂ ਅੱਜ ਸੰਗਤ ਨੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ ਇੱਥੇ ਹਾਜ਼ਰੀ ਭਰੀ ਆ, ਆਪਾਂ ਨੂੰ ਵਾਰ-ਵਾਰ ਇਹ ਕੰਮ ਕਰਨੇ ਚਾਹੀਦੇ ਨੇ। ਤੇ ਅੱਜ ਸਾਡੇ ਕੋਲੇ ਸਿਰਫ ਬਾਘੇ ਪੁਰਾਣੇ ਹਲਕੇ ਦੇ ਪਿੰਡਾਂ ਦੇ ਵਿੱਚੋਂ ਨਹੀਂ, ਬਹੁਤ ਸਾਰੇ ਦੂਰੋਂ ਦੂਰੋਂ ਵੀ ਸਾਡੇ ਵੀਰ ਪਹੁੰਚੇ ਨੇ।